ਧਿਆਨ ਰੱਖੋ ਮਾੜਾ ਜਿਹਾ, ਬੱਚੇ, ਉਹ ਬੱਚੇ ਬਾਹਰ ਨਿਕਲਦੇ ਟਰਾਲੀ ਤੋਂ, ਧਿਆਨ ਰੱਖੋ ਉਹਨਾਂ ਦਾ, ਬੱਚਿਆਂ ਦਾ। ਇਹ ਤਾਂ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾਲੀ ਮਾਲਕਾ। ਇਹ ਤਾਂ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾਲੀ ਮਾਲਕਾ, ਲੇਖੇ ਵਿੱਚ ਜੀ।
ਤੁਸੀਂ ਜ਼ੋਰ ਲਗਾਇਓ ਜੀ, ਹੈ ਰਵਿਦਾਸ ਨੇ ਸ਼ੰਖ ਵਜਾਉਣਾ। ਤੁਸੀਂ ਜ਼ੋਰ ਲਗਾਇਓ ਜੀ, ਹੈ ਰਵਿਦਾਸ ਨੇ ਸ਼ੰਖ ਵਜਾਉਣਾ।
ਗੱਲ ਸੁਣ ਲੋ ਕੰਨ ਲਾ ਕੇ, ਤੁਹਾਨੂੰ ਸੌ ਦੀ ਇੱਕ ਸੁਣਾਵਾਂ। ਨਾ ਚੁੱਕਿਆ ਖੋਟਾ ਮੈਂ, ਖਾਤਰ ਆਪਣਾ ਰੋਜ਼ ਨਿਭਾਵਾਂ। ਨਾ ਚੁੱਕਿਆ ਖੋਟਾ ਮੈਂ, ਖਾਤਰ ਆਪਣਾ ਰੋਜ਼ ਨਿਭਾਵਾਂ। ਅੰਮ੍ਰਿਤ ਵੇਲੇ ਮੈਂ ਜਾ ਕੇ ਗੰਗਾ ਉੱਤੇ ਨਹਾਉਣਾ, ਤੁਸੀਂ ਜ਼ੋਰ ਲਗਾਇਓ ਜੀ, ਹੈ ਰਵਿਦਾਸ ਨੇ ਸ਼ੰਖ ਵਜਾਉਣਾ। ਤੁਸੀਂ ਜ਼ੋਰ ਲਗਾਇਓ ਜੀ, ਹੈ ਰਵਿਦਾਸ ਨੇ ਸ਼ੰਖ ਵਜਾਉਣਾ। ਜੇ ਮਾਰਨ ਆ ਗਏ ਹੋ ਤਾਂ ਮੈਂ ਆਇਆ ਘਰ ਤੋਂ ਮਰਨੇ, ਡੁੱਬ ਜਾਣਾ ਪਾਪਾਂ ਨੇ, ਬੇੜੇ ਹੈ ਧਰਮਾਂ ਦੇ ਤਰਨੇ। ਡੁੱਬ ਜਾਣਾ ਪਾਪਾਂ ਨੇ, ਬੇੜੇ ਹੈ ਧਰਮਾਂ ਦੇ ਤਰਨੇ। ਖੁਸ਼ ਕਰਨਾ ਮਾਲਕ ਨੂੰ, ਖੁਸ਼ ਕਰਨਾ ਮਾਲਕ ਨੂੰ, ਟਿੱਕਾ ਮੁਸ਼ਕ ਪੂਰ ਦਾ ਲਾਉਣਾ। ਤੁਸੀਂ
ਬਹੁਤ ਹੀ ਸਤਿਕਾਰਯੋਗ ਸੰਗਤਾਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਰਣੀਆਂ ਦੀਆਂ ਸਿੱਖ ਸੰਗਤਾਂ ਬੜੇ ਚਾਅ ਦੇ ਨਾਲ ਸਤਿਗੁਰੂ ਜੀ ਦੇ ਆਗਮਨ ਗੁਰਪੁਰਬ ਨੂੰ ਸਮਰਪਿਤ ਇੱਕ ਨਗਰ ਕੀਰਤਨ ਵਿਸ਼ਾਲ ਇਕੱਠ ਦੇ ਨਾਲ ਕੀਤਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਦੀ ਸੋਚ ਨੂੰ ਦੁਨੀਆ ਦੇ ਵਿੱਚ ਦੁਨੀਆ ਦੇ ਵਿੱਚ ਉਹਦਾ ਪ੍ਰਚਾਰ ਕਰਨ ਦੇ ਲਈ ਬਹੁਤ ਸੰਗਤਾਂ ਨੇ ਵੱਡਾ ਉਪਰਾਲਾ ਕੀਤਾ ਹੈ। ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਾਤ ਤੋੜੋ ਸਮਾਜ ਜੋੜੋ ਦਾ ਇਹ ਮਿਸ਼ਨ ਆ, ਇਸ ਮਿਸ਼ਨ ਨੂੰ ਮੇਰੇ ਪਾਤਸ਼ਾਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਮਿਸ਼ਨ ਨੂੰ ਸੰਗਤਾਂ ਨੇ ਅੱਗੇ ਵਧਾਉਣ ਦਾ ਉਪਰਾਲਾ ਕੀਤਾ ਹੈ। ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ। ਸਾਰੀਆਂ ਸੰਗਤਾਂ ਨੇ ਆਲੇ ਦੁਆਲੇ ਜਿੰਨੇ ਵੀ ਪੜਾਅ ਲੱਗੇ ਹਨ, ਸੰਗਤਾਂ ਨੇ ਬਹੁਤ ਸਾਰਾ ਸਹਿਯੋਗ ਦਿੱਤਾ ਹੈ। ਗੁਰੂ ਰਵਿਦਾਸ ਮਹਾਰਾਜ ਦਾ ਬੇਗਮਪੁਰੇ ਦਾ ਜੋ ਸੁਪਨਾ ਹੈ, ਉਹ ਅੱਜ ਸਾਰਿਆਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਜਾਤ ਤੋੜੋ ਸਮਾਜ ਜੋੜੋ ਦੀ ਗੱਲ ਤਾਂ ਕਰਦੇ ਹਾਂ, ਪਰ ਵੱਡੇ ਵੱਡੇ ਲੋਕਾਂ ਨੇ ਅਜੇ ਵੀ ਜਾਤ ਦਾ ਜੋ ਫਰਕ ਪਾ ਕੇ ਰੱਖਿਆ ਹੈ। ਪ- ਪਾਤਸ਼ਾਹ ਨੇ ਸਾਨੂੰ ਅੰਮ੍ਰਿਤ ਛਕਾ ਕੇ ਇੱਕ ਬਣਾਇਆ ਹੈ, ਪਰ ਅਸੀਂ ਫੇਰ ਵੀ ਇੱਕ ਨਹੀਂ ਹੋਏ, ਅਸੀਂ ਆਪਣੀ ਜਾਤ ਫੇਰ ਬਣਾ ਲਈ ਆ। ਇਸ ਲਈ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਚੰਗੇ ਸਿੱਖ ਬਣਨ ਲਈ, ਚੰਗੇ ਭਗਤ ਬਣਨ ਲਈ, ਚੰਗੇ ਪਰਉਪਕਾਰ ਕਰਨ ਲਈ ਸਾਨੂੰ ਪ੍ਰੇਰਿਆ ਹੈ। ਉਹਨਾਂ ਦੀ ਬਾਣੀ ਤੇ ਗੁਰੂ ਸਾਹਿਬਾਨਾਂ ਦੀ ਬਾਣੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਆਖਿਆ, ਨੀਚਾ ਅੰਦਰ ਨੀਚ ਜਾਤ ਨੀਚੀ ਹੁਆ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆ ਸੋਗਾ ਰੀਸ, ਜਿੱਥੇ ਨੀਚ ਸਮਾਲੀਏ ਉੱਥੇ ਨਜ਼ਰ ਤੇਰੀ ਬਖਸ਼ੀਸ। ਸਤਿਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਬਾਹਰ ਬਾਣੀ ਆ ਉਹਨਾਂ ਦੀ, ਉਹਦੇ ਵਿੱਚ ਉਹ ਕਹਿੰਦੇ ਹਨ, ਐਸਾ ਚਾਹੂ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਵੱਡੇ ਸਭ ਸੰਬਸੇ ਰਵਿਦਾਸ ਰਹੇ ਪ੍ਰਸੰਨ। ਹੁਣ ਸਾਰੀਆਂ ਸੰਗਤਾਂ ਜਿੰਨੀਆਂ ਵੀ ਸੰਸਾਰ ਭਰ ਦੀਆਂ ਸੰਗਤਾਂ ਹਨ, ਤੇ ਗੁਰੂ ਸਾਹਿਬ ਨੇ ਸਮਾਜ ਨੂੰ ਪ੍ਰੇਰਿਆ ਹੈ। ਗੁਰੂ ਸਾਹਿਬ ਦੀ ਗੱਲ ਮੰਨ ਕੇ ਅਸੀਂ ਕਿੰਨੇ ਇਕੱਠੇ ਹੁੰਦੇ ਹਾਂ, ਅਸੀਂ ਕਿੰਨਾ ਕੁ ਮਿਸ਼ਨ ਨੂੰ ਅੱਗੇ ਤੇਜ਼ ਕਰਨਾ ਹੈ, ਇਹ ਅਸੀਂ ਇਹਨਾਂ ਗੁਰਪੁਰਬਾਂ ਤੋਂ ਸਿੱਖਿਆ ਲੈ ਕੇ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ, ਆਪਣੀਆਂ ਬੱਚਿਆਂ ਨੂੰ ਇਹ ਗੱਲ ਦੱਸਣੀ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਇਸ ਦੁਨੀਆ ਦੇ ਉੱਤੇ ਜਿੱਥੇ ਬਨਾਰਸ ਵਿੱਚ ਹੈ, ਜਿੱਥੇ ਕੋਈ ਅੱਜ ਤੱਕ ਵੀ ਪਰਛਾਵਾਂ ਨਹੀਂ ਲੈਂਦਾ ਛੋਟੀ ਜਾਤ ਦਾ, ਜਿੱਥੇ ਭਿੱਟ ਬੜੀ ਮਨਾਉਂਦੇ ਹਨ, ਉੱਥੋਂ ਗੁਰੂ ਸਾਹਿਬ ਨੇ ਇਨਕਲਾਬ ਦਾ ਬਿਗਲ ਵਜਾਇਆ ਹੈ। ਅਸੀਂ ਪੰਜਾਬ ਦੀ ਧਰਤੀ ਤੇ ਵੱਸਦੇ ਹਾਂ, ਸਾਨੂੰ ਭਾਈਚਾਰੇ ਦੀ ਸਾਂਝ ਪਾ ਕੇ ਮਿਲ ਵਰਤਣ ਕਰਕੇ ਪਿਆਰ ਦੇ ਨਾਲ ਰਹਿਣਾ ਚਾਹੀਦਾ ਸਾਰਿਆਂ ਨੂੰ। ਇਹ ਗੁਰੂ ਸਾਹਿਬ ਦਾ ਮਿਸ਼ਨ ਹੈ, ਇਹ ਗੁਰੂ ਸਾਹਿਬ ਦਾ ਸੰਦੇਸ਼ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤਾਂ ਸਤਿਗੁਰੂ ਪਾਤਸ਼ਾਹ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਾਂ ਨਮਸਕਾਰ ਕਰਕੇ ਉਹ ਤੋਂ ਇਹੀ ਮੰਗੀਏ, ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਤੁਸੀਂ ਆਖਦੇ ਹੋ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ, ਇਹੋ ਜਿਹੇ ਸ਼ਹਿਰ ਸਾਨੂੰ ਮਿਲ ਜਾਣ, ਤੁਹਾਡੀ ਕਿਰਪਾ ਹੋ ਜੇ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹੀ ਸਾਰੀ ਕੌਮ ਬੇਨਤੀ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।